ਜਿਵੇਂ ਅਸੀਂ ਖੁਦਾਵੰਦ ਦੇ ਪਾਕ ਔਰ ਜ਼ਿੰਦਾ ਵਚਨ ਚੋਂ ਸਿੱਖ ਰਹੇ ਹਾਂ ਕਿ ਆਲਸੀ ਆਪਣਾ ਹੱਥ ਥਾਲੀ ਵਿੱਚ ਪਾਉਂਦਾ ਆ ਤੇ ਥਾਲੀ 'ਚ ਪਾ ਕੇ ਤੇ ਆਪਣੇ ਮੂੰਹ ਤੀਕਰ ਜਦੋਂ ਖੜਦਾ ਆ ਤੇ ਆਲਸੀ ਥੱਕ ਜਾਂਦਾ ਆ, ਥੱਕ ਜਾਂਦਾ ਹੈ ਆਲਸੀ। ਗੌਰ ਕਰੀਏ ਅਜ਼ੀਜ਼, ਇਹ ਆਲਸ ਜਿਹੜਾ ਹੈ, ਆਲਸ ਸਾਨੂੰ ਬਹੁਤ ਜ਼ਿਆਦਾ ਬਿਮਾਰ ਕਰ ਦਿੰਦਾ। ਬੰਦਾ ਤੰਦਰੁਸਤ ਹੁੰਦਾ, ਉਹ ਵੀ ਬਿਮਾਰ ਹੋ ਜਾਂਦਾ। ਪਰ ਜਦੋਂ ਅਸੀਂ ਉਦਮੀ ਬਣਾਂਗੇ, ਉਦਮ ਕਰਾਂਗੇ, ਖੁਦਾ ਦੇ ਕਲਾਮ 'ਚ ਲਿਖਿਆ ਉਦਮੀ ਦਾ ਹੱਥ ਧਨੀ ਬਣਾਉਂਦਾ ਆ। ਪਰ ਜਦੋਂ ਅਸੀਂ ਆਲਸੀ ਬਣ ਜਾਂਦੇ ਆ ਤੇ ਆਲਸ ਦੇ ਨਾਲ ਜਦੋਂ ਖੁਦਾ ਦੇ ਕਲਾਮ ਨੂੰ, ਜਦੋਂ ਕਹਾਵਤਾਂ ਦੀ ਪੋਥੀ ਉਹਦੇ ਦਸ ਦੇ ਤਿੰਨ ਆਇਤ ਵਿੱਚ ਲਿਖਿਆ ਹੈ ਕਿ ਢਿੱਲਾ ਹੱਥ ਕੰਗਾਲ ਕਰਦਾ। ਜਦੋਂ ਅਸੀਂ ਢਿੱਲੇ ਰਹਿੰਦੇ ਆ, ਆਲਸੀ ਰਹਿੰਦੇ ਆ, ਫਿਰ ਅਸੀਂ ਕੰਗਾਲ ਬਣਦੇ ਜਾਵਾਂਗੇ, ਫਿਰ ਅਸੀਂ ਕਿਵੇਂ ਬਰਕਤ ਵਿੱਚ ਵਧਾਂਗੇ? ਗੌਰ ਕਰੀਏ, ਸਾਨੂੰ ਕਦੇ ਵੀ ਆਪਣੇ ਜੀਵਨ ਵਿੱਚ ਆਲਸ ਨਹੀਂ ਆਉਣਾ ਚਾਹੀਦਾ। ਜਿਵੇਂ ਅਸੀਂ ਸੁਣ ਰਹੇ ਹਾਂ ਕਲਾਮ ਦੇ ਅੰਦਰ ਕਿ ਪੰਜ ਕੁਆਰੀਆਂ ਚਤਰ, ਪੰਜ ਕੁਆਰੀਆਂ ਸਿਆਰ। ਜਦੋਂ ਦਸਾਂ ਕੁਆਰੀਆਂ ਵਿੱਚੋਂ ਉਹਨਾਂ ਨੇ ਜਿਨ੍ਹਾਂ ਨੇ ਢਿੱਲ ਕਰ ਸਟੀ ਔਰ ਜਿਹੜੀਆਂ ਸਿਆਰ ਸਨ, ਚਤਰ ਸਨ, ਉਹਨਾਂ ਜਲਦੀ ਕੀਤੀ, ਤਿਆਰੀ ਕਰ ਲਈ, ਤਿਆਰੀ ਕਰਕੇ ਲਾੜੇ ਦੇ ਨਾਲ ਚਲੀਆਂ ਗਈਆਂ। ਜਿਹੜੀਆਂ ਮੂਰਖ ਸਨ, ਢਿੱਲੀਆਂ ਸਨ, ਆਲਸੀ ਸਨ, ਕਹਿੰਦੀਆਂ ਕੋਈ ਗੱਲ ਨਹੀਂ, ਮਸਾਲਾ ਹੈਗੀਆਂ ਆ, ਤੇਲ ਲੈ ਆਵਾਂਗੇ, ਤੇਲ ਲੈ ਆਵਾਂਗੇ। ਵਚਨ ਦੇ ਵਿੱਚ ਲਿਖਿਆ ਆ ਕਿ ਜਦੋਂ ਲਾੜਾ ਆਇਆ, ਧੁੰਮ ਪੈ ਗਈ, ਉਹਨਾਂ ਦੀਆਂ ਮਸਾਲਾਂ ਬੁਝਦੀਆਂ ਜਾਂਦੀਆਂ ਆਲਸ ਵਾਲਿਆਂ ਦੀਆਂ। ਮੁੜ ਕੇ ਉਹ ਜਦੋਂ ਦੂਸਰਿਆਂ ਕੋਲੋਂ ਗਈਆਂ, ਉਹਨਾਂ ਕਿਹਾ ਮੁੱਲ ਵਾਲਿਆਂ ਕੋਲੋਂ ਜਾਓ। ਮੁੜ ਕੇ ਮੁੱਲ ਵਾਲਿਆਂ ਕੋਲੋਂ ਗਈਆਂ ਔਰ ਪਹਿਲਾਂ ਹੀ ਜੇ ਚੱਲ ਜਾਂਦੀਆਂ ਤੇ ਉਹ ਲਾੜੇ ਦੇ ਨਾਲ ਚਲੀਆਂ ਜਾਂਦੀਆਂ, ਜਿੱਥੇ ਜਿਸ ਕਰਕੇ ਉਹ ਆਈਆਂ ਸਨ ਉਹ ਉਹਨਾਂ ਦੀ ਆਸ ਪੂਰੀ ਹੋ ਜਾਂਦੀ। ਪਰ ਗੌਰ ਕਰੀਏ, ਆਲਸ ਕਰਕੇ ਉਹ ਗਈਆਂ ਨਹੀਂ, ਮਗਰੋਂ ਗਈਆਂ, ਕੰਮ ਕੀਤਾ ਪਰ ਮਗਰੋਂ ਕੀਤਾ, ਆਲਸ ਕਰਕੇ ਪਰ ਉਹ ਰਹਿ ਗਈਆਂ। ਇਸੇ ਤਰ੍ਹਾਂ ਪ੍ਰਭੂ ਦਾ ਵਚਨ ਕਹਿੰਦਾ ਆ ਕਿ ਸੁਸਤੀ ਨਾ ਕਰੋ। ਸੁਸਤੀ ਜਿਹੜੀ ਹੈ ਉਹ ਸਾਨੂੰ ਬਹੁਤ ਦੂਰ ਸੁੱਟ ਦਿੰਦੀ ਆ। ਪਰਮੇਸ਼ਵਰ ਦੇ ਜਿਹੜੇ ਲੋਕ ਹੁੰਦੇ ਆ, ਪ੍ਰਭੂ ਦੇ ਲੋਕ ਪਿਆਰੇ ਹੁੰਦੇ ਆ, ਉਹਨਾਂ ਨੂੰ ਖੁਦਾਵੰਦ ਦਾ ਵਚਨ ਚਿਤਾਰਦਾ ਹੈ, ਖਬਰਦਾਰ ਕਰਦਾ ਆ। ਲੂਕਾ ਦੀ ਅੰਜੀਲ ਅਠਾਰਾਂ ਅਧਿਆਇ ਵਿੱਚ ਲਿਖਿਆ ਆ ਕਿ ਪ੍ਰਾਰਥਨਾ ਕਰੋ, ਸੁਸਤੀ ਨਾ ਕਰੋ। ਕਈ ਲੋਕ ਪ੍ਰਾਰਥਨਾ ਕਰਨ ਵਿੱਚ ਢਿੱਲ ਕਰਦੇ ਆ, ਕੋਈ ਗੱਲ ਨਹੀਂ, ਕਰਨੀ ਆ, ਕਰ ਲਾਂਗੇ।
ਜਿਵੇਂ ਪੰਜ ਕੁਆਰੀਆਂ ਕਹਿੰਦੀਆਂ ਸੀ ਕੋਈ ਗੱਲ ਨਹੀਂ, ਲਿਆਉਣਾ ਤੇਲ ਲੈ ਆਵਾਂਗੇ। ਇਸੇ ਤਰ੍ਹਾਂ ਜਿੰਨਾ ਬਾਈਬਲ ਪੜ੍ਹਨੀ ਉਹ ਵੀ ਕਹਿ ਦਿੰਦੇ ਆ ਕੋਈ ਗੱਲ ਨਹੀਂ, ਬਾਈਬਲ ਪੜ੍ਹਨੀ ਆ ਠਹਿਰ ਕੇ ਪੜ੍ਹ ਲਾਂਗੇ, ਵਕਤ ਮਿਲ ਜਾਂਦਾ ਕੋਈ ਗੱਲ ਨਹੀਂ ਬਾਅਦ ਚ ਪੜ੍ਹ ਲਾਂਗੇ। ਪਰ ਮੁੜ ਕੇ ਉਹ ਵੇਲਾ ਜਿਹੜਾ ਹੁੰਦਾ ਆ ਲੰਘ ਜਾਂਦਾ। ਇਸੇ ਤਰ੍ਹਾਂ ਸਮੇਂ ਦੇ ਨਾਲ ਜਿਹੜਾ ਕੰਮ ਸਮੇਂ ਦੇ ਨਾਲ ਹੁੰਦਾ ਆ ਉਹਦੀ ਬਰਕਤ ਹੁੰਦੀ ਆ, ਜਿਹੜਾ ਸਮੇਂ ਤੋਂ ਵਾਧਾ ਹੁੰਦਾ ਆ ਉਹਦੀ ਆਸੀਸ ਬਹੁਤ ਜ਼ਿਆਦਾ ਘਟ ਜਾਂਦੀ ਹੈ। ਸਮੇਂ ਦੇ ਨਾਲ ਸਾਨੂੰ ਪ੍ਰਭੂ ਦੇ ਫਜ਼ਲ ਦੇ ਦੁਆਰਾ ਜਦੋਂ ਆਪਾਂ ਸੁਸਤੀ ਨਹੀਂ ਕਰਾਂਗੇ, ਤੇ ਬਾਈਬਲ ਦੇ ਵਿੱਚ ਲਿਖਿਆ ਸਮੇਂ ਨਾਲ ਜਿਹੜਾ ਬੀਜਿਆ ਜਾਂਦਾ ਆ ਉਹ ਸੌ ਗੁਣਾ ਬਰਕਤ ਦਿੰਦਾ। ਬੋਲੇ ਹਾਲੇਲੂਇਆ। ਅਜੀਜ਼ ਜਿੰਨੇ ਤੁਸੀਂ ਸੁਣ ਰਹੇ ਜੋ ਪ੍ਰਭੂ ਜੀ ਦਾ ਪਾਕ ਕਲਾਮ, ਆਪਣੇ ਜੀਵਨ ਚੋਂ ਸੁਸਤੀ ਨੂੰ ਬਾਹਰ ਕੱਢੀਏ। ਇਹ ਆਲਸ ਜਿਹੜਾ ਆ ਇਹ ਸਵਰਗ ਤੋਂ ਵੀ ਬਾਹਰ ਕੱਢ ਦਿੰਦਾ, ਇਹ ਕੰਮ ਦੇ ਵਿੱਚ ਬਹੁਤ ਘਾਟ ਪਾ ਦਿੰਦਾ। ਆਲਸ ਕਰਕੇ ਖੁਦਾ ਦੇ ਕਲਾਮ ਚ ਲਿਖਿਆ ਸਾਰਾ ਕੁਝ ਬੰਦੇ ਦੇ ਜੀਵਨ ਚੋਂ ਜਾਂਦਾ ਰਹਿੰਦਾ। ਢਿੱਲ ਦੇ ਕਰਕੇ ਬਰਕਤਾਂ ਜਾਂਦੀਆਂ ਰਹਿੰਦੀਆਂ, ਪਰ ਉਦਮ ਦੇ ਨਾਲ ਬਰਕਤਾਂ ਵੱਧਦੀਆਂ ਜਾਂਦੀਆਂ, ਉਦਮ ਦੇ ਨਾਲ ਦੁਆ ਵੱਧਦੀ ਜਾਂਦੀ। ਜਦੋਂ ਉਦਮ ਕਰਕੇ, ਹਿੰਮਤ ਕਰਕੇ ਜਦੋਂ ਅਸੀਂ ਪ੍ਰਭੂ ਦੇ ਕੰਮਾਂ ਦੇ ਵਿੱਚ ਅੱਗੇ ਵਧਦੇ ਜਾਵਾਂਗੇ, ਪਰਮੇਸ਼ਵਰ ਦੇ ਕੰਮਾਂ ਦੇ ਵਿੱਚ ਲਗਨ ਲਾਵਾਂਗੇ ਔਰ ਆਲਸ ਆਪਣੇ ਜੀਵਨ ਦੇ ਵਿੱਚ ਨਹੀਂ ਆਉਣ ਦੇਵਾਂਗੇ, ਤੇ ਗੌਰ ਕਰੀਏ ਅਸੀਂ ਆਤਮਿਕ ਤੌਰ ਤੇ ਵੀ ਤੇ ਸਰੀਰਕ ਤੌਰ ਤੇ ਵੀ ਬਰਕਤਾਂ ਵਿੱਚ ਵਧਾਂਗੇ। ਬੋਲੇ ਹਾਲੇਲੂਇਆ। ਗੌਰ ਕਰੋ ਭੈਣ ਭਰਾਓ, ਪ੍ਰਭੂ ਦੇ ਪਾਕ ਕਲਾਮ ਚ ਲਿਖਿਆ ਆ ਕਿ ਆਤਮਾ ਵਿੱਚ ਸਰਗਰਮ ਰਹੋ। ਜਦੋਂ ਅਸੀਂ ਆਤਮਾ ਦੇ ਵਿੱਚ ਵੀ ਦੁਆ ਕਰਨ ਵਿੱਚ, ਜਦੋਂ ਅਸੀਂ ਲੰਮੇ ਪਏ ਹੁੰਦੇ ਆ ਉਦੋਂ ਵੀ ਦੁਆ ਕਰ ਸਕਦੇ ਹਾਂ, ਸੁਰਤ ਆਉਂਦੀ ਹੈ ਉਦੋਂ ਵੀ ਦੁਆ ਕਰ ਸਕਦੇ ਹਾਂ, ਉਦੋਂ ਵੀ ਸਾਡਾ ਧਿਆਨ ਪ੍ਰਭੂ ਵੱਲ ਲੱਗਾ ਰਹੇਗਾ। ਜੇ ਅਸੀਂ ਸੁਸਤੀ ਨਹੀਂ ਕਰਾਂਗੇ, ਢਿੱਲ ਨਹੀਂ ਕਰਾਂਗੇ ਪ੍ਰਾਰਥਨਾ ਕਰਨ ਵਿੱਚ, ਵਚਨ ਵਿਚਾਰਨ ਵਿੱਚ, ਤੇ ਗੌਰ ਕਰੀਏ ਆਤਮਾ ਦੇ ਵਿੱਚ ਸਰਗਰਮ ਰਹਿਣਾ। ਪ੍ਰਭੂ ਦੇ ਪਾਕ ਕਲਾਮ ਚ ਲਿਖਿਆ ਆਤਮਾ ਵਿੱਚ ਸਰਗਰਮ ਰਹੋ ਤੇ ਸੁਸਤੀ ਨਾ ਕਰਨੀ, ਪ੍ਰਭੂ ਦੇ ਕੰਮ ਵਿੱਚ ਢਿੱਲੇ ਨਹੀਂ ਹੋਣਾ, ਤਾਂ ਪਰਮੇਸ਼ਵਰ ਦੀ ਬਰਕਤ ਜਿਹੜੀ ਹੈ ਸਾਡੇ ਕਾਰੋਬਾਰਾਂ 'ਚ ਬਣੀ ਰਹੇਗੀ, ਪਰਮੇਸ਼ਵਰ ਦੀ ਆਸੀਸ ਸਾਡੇ ਕੰਮਾਂ 'ਚ ਬਣੀ ਰਹੇਗੀ। ਇਸ ਕਰਕੇ ਪ੍ਰਭੂ ਦੇ ਕਲਾਮ 'ਚ ਜੋ ਕੁਛ ਲਿਖਿਆ ਆ ਉਹ ਸਾਨੂੰ ਪੂਰਾ ਜਦੋਂ ਆਪਾਂ ਕਰਾਂਗੇ। ਆਲਸੀ ਜਿਹੜੇ ਲੋਕ ਹੁੰਦੇ ਆ ਉਹ ਥੱਕ ਜਾਂਦੇ ਆ, ਪਰ ਉਦਮੀ ਜਿਹੜੇ ਲੋਕ ਹੁੰਦੇ ਆ ਉਹਨਾਂ ਦੀ ਜ਼ਿੰਦਗੀ ਵਿੱਚ ਬਰਕਤਾਂ ਆਉਂਦੀਆਂ। ਇਸੇ ਕਰਕੇ ਪ੍ਰਭੂ ਦੇ ਕਲਾਮ 'ਚ ਲਿਖਿਆ ਆ, ਇੱਕ ਨੂੰ ਪੰਜ ਤੋੜੇ, ਇੱਕ ਨੂੰ ਦੋ ਤੋੜੇ, ਇੱਕ ਨੂੰ ਇੱਕ ਤੋੜਾ। ਪੰਜਾਂ ਵਾਲੇ ਨੇ ਉਦਮ ਕਰਕੇ ਪੰਜ ਹੋਰ ਕਮਾਏ। ਇਹ ਜਿਹੜਾ ਮੈਨੂੰ ਤੁਹਾਨੂੰ ਜੀਵਨ ਦਿੱਤਾ ਆ, ਇਸ ਜੀਵਨ ਦੇ ਨਾਲ ਉਦਮ ਕਰਕੇ ਪ੍ਰਭੂ ਵਾਸਤੇ ਕਮਾਉਣਾ ਚਾਹੀਦਾ। ਪ੍ਰਭੂ ਨੇ ਸਾਨੂੰ ਇਹ ਸਰੀਰ ਦਿੱਤਾ ਹੈ, ਪ੍ਰਭੂ ਨੇ ਸਾਨੂੰ ਜੀਵਨ ਦਿੱਤਾ, ਇਹ ਬੜਾ ਕੀਮਤੀ ਜੀਵਨ ਆ। ਮੇਰਾ ਤੁਹਾਡਾ ਜੀਵਨ ਇਹ ਬੜਾ ਕੀਮਤੀ ਹੈ। ਇਹਦੇ ਨਾਲ ਉਦਮ ਕਰਕੇ ਸਾਨੂੰ ਵਚਨ ਸੁਣਨਾ ਚਾਹੀਦਾ, ਇਹਦੇ ਨਾਲ ਉਦਮ ਕਰਕੇ ਇਸ ਸਰੀਰ ਦੇ ਨਾਲ ਦੁਆ ਕਰਨੀ ਚਾਹੀਦੀ ਆ।
ਔਰ ਬਾਈਬਲ ਦੇ ਵਿੱਚ ਲਿਖਿਆ, ਉਦਮ ਕਰਕੇ ਜਦੋਂ ਅਸੀਂ ਕੰਮ ਕਰਾਂਗੇ ਪ੍ਰਭੂ ਦਾ ਤੇ ਖੁਦਾ ਓਨੀਆਂ ਵੱਧ ਬਰਕਤਾਂ ਦੇਵੇਗਾ। ਬੋਲੇ ਹਾਲੇਲੂਇਆ। ਤੋ ਗੌਰ ਕਰੀਏ ਅਜੀਜ਼, ਔਰ ਜਿਹਨੇ ਪੰਜ ਲਏ ਉਹਨੇ ਉਦਮ ਕਰਕੇ ਪੰਜ ਹੋਰ ਕਮਾਏ, ਉਹਨੂੰ ਬਰਕਤ ਮਿਲ ਗਈ। ਜਿਹਨੇ ਦੋ ਕਮਾਏ ਉਹਨੂੰ ਵੀ ਆਸੀਸ ਮਿਲੀ। ਮਾਲਕ ਨੇ ਦੇਖਿਆ ਵੀ ਇਹ ਬਹੁਤ ਜ਼ਿਆਦਾ। ਜਿਹਨੇ ਇੱਕ ਕਮਾਇਆ ਹੈ ਉਹਨੂੰ ਕਹਿੰਦਾ, ਹੇ ਆਲਸੀ ਚਾਕਰ, ਤੂੰ ਤੇ ਆਲਸੀ ਹੈ, ਤੈਨੂੰ ਕੰਮ ਕਰਨਾ ਚਾਹੀਦਾ ਸੀ, ਤੈਨੂੰ ਕੰਮ ਕਰਨਾ ਚਾਹੀਦਾ ਸੀ। ਪਰ ਉਹ ਆਲਸੀ ਰਿਹਾ, ਉਹਦੇ ਉੱਤੇ ਲਾਹਨਤ ਪਈ। ਪਰ ਜਿਨ੍ਹਾਂ ਉਦਮ ਕੀਤਾ ਉਹਨਾਂ ਨੂੰ ਹੋਰ ਬਰਕਤ ਮਿਲੀ। ਅੱਜ ਉਦਮ ਉਦਮੀ ਬਣ ਕੇ ਟਾਈਮ ਨਾਲ ਉੱਠਣਾ ਚਾਹੀਦਾ, ਟਾਈਮ ਨਾਲ ਕੰਮ ਕਰਨੇ ਚਾਹੀਦੇ ਆ, ਉਦਮੀ ਬਣ ਕੇ ਆਸੀਸ ਪਾਉਣੀ ਚਾਹੀਦੀ ਹੈ। ਬਾਈਬਲ ਦੇ ਵਿੱਚ ਲਿਖਿਆ, ਸੁਲੇਮਾਨ ਕਹਿੰਦਾ, ਮੈਂ ਆਲਸੀ ਦੇ ਖੇਤ ਲਾਗੋਂ ਦੀ ਲੰਘਿਆ ਤੇ ਉਹਦੇ ਖੇਤ ਦੇ ਵਿੱਚ ਕੰਡੇ ਤੇ ਕੰਡਿਆਲੇ ਸੀ, ਤੇ ਉਦਮੀ ਦੇ ਖੇਤ ਵਿੱਚ ਬਹੁਤ ਜ਼ਿਆਦਾ ਫਲ ਹੁੰਦਾ ਹੈ। ਗੌਰ ਕਰੀਏ, ਜਦੋਂ ਤੁਸੀਂ ਆਲਸੀ ਬਣ ਜਾਓਗੇ ਫਿਰ ਲੋਕ ਤੁਹਾਨੂੰ ਗੱਲਾਂ ਕਰਨਗੇ, ਪਰ ਉਦਮੀ ਬਣੋਗੇ ਤੇ ਬਰਕਤਾਂ ਖੁਦਾ ਦੇ ਘਰ ਦੇ ਵਿੱਚੋਂ ਬਹੁਤ ਆਉਂਦੀਆਂ। ਅੱਜ ਆਲਸੀਆਂ ਨੂੰ ਦੇਖੋਗੇ, ਕਈਆਂ ਕੰਮਾਂ ਦਾ ਆਲਸ ਕਰਦੇ ਆ, ਹਰੇਕ ਗੱਲਾਂ ਦੇ ਵਿੱਚ ਆਲਸੀ ਬਣਦੇ ਆ। ਪਰ ਜਦੋਂ ਤੁਸੀਂ ਪ੍ਰਭੂ ਦੇ ਕਲਾਮ ਨੂੰ ਸੁਣ ਰਹੇ ਜੋ ਤੇ ਕਦੇ ਵੀ ਆਪਣੇ ਜੀਵਨ ਵਿੱਚ ਆਲਸ ਨਹੀਂ ਆਉਣਾ ਦੇਣਾ ਚਾਹੀਦਾ, ਆਲਸ ਨਹੀਂ ਆਉਣ ਦੇਣਾ ਚਾਹੀਦਾ। ਉਦਮੀ ਬਣ ਕੇ, ਤਗੜੇ ਹੋ ਕੇ ਪ੍ਰਭੂ ਦੇ ਕੰਮ ਵਿੱਚ ਜਦੋਂ ਅਸੀਂ ਅੱਗੇ ਵਧਾਂਗੇ ਤੇ ਪਰਮੇਸ਼ਵਰ ਕੀ ਕਰੇਗਾ? ਸਾਡੀ ਜ਼ਿੰਦਗੀ ਵਿੱਚ ਬਹੁਤ ਬਰਕਤਾਂ ਦੇ ਢੇਰ ਲਾਵੇਗਾ, ਆਸੀਸਾਂ ਦੇ ਢੇਰ ਲਾਵੇਗਾ। ਆਤਮਿਕ ਤੌਰ ਤੇ ਵੀ, ਸਰੀਰਕ ਤੌਰ ਤੇ ਵੀ ਅਸੀਂ ਬੜੇ ਧਨੀ ਬਣ ਜਾਵਾਂਗੇ। ਇਹ ਵਚਨ ਹੈ ਪਰਮੇਸ਼ਵਰ ਦਾ, ਇਹ ਪ੍ਰਭੂ ਦਾ ਪਾਕ ਕਲਾਮ ਹੈ ਔਰ ਆਸੀਸ ਪਾਵਾਂਗੇ ਇਸ ਕਲਾਮ ਦੇ ਦੁਆਰਾ। ਮੈਂ ਵਿਸ਼ਵਾਸ ਕਰਦਾ ਹਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਅਸਰ ਕਰੇਗਾ। ਜੇ ਇਸ ਵਚਨ ਨੂੰ ਪੂਰਾ ਕਰੋਗੇ ਤੁਹਾਡੀ ਜ਼ਿੰਦਗੀ ਬਹੁਤ ਜ਼ਿਆਦਾ ਆਸੀਸ ਪਾਏਗੀ, ਤੁਹਾਡਾ ਪਰਿਵਾਰ ਆਸੀਸ ਪਾਏਗਾ, ਤੁਸੀਂ ਕਾਰੋਬਾਰਾਂ ਦੇ ਵਿੱਚ।